ਜਦੋਂ ਮੈਂ ਵੇਖਦਾ ਮੇਰੀ ਜੇਬ ਕੰਨੀ ਕੱਖ ਨਹੀਂ, ਜਦੋਂ ਮੈਂ ਵੇਖਦਾ ਮੇਰੇ ਨਾਂ ਬੋਲਦੀਆਂ ਜ਼ਮੀਨਾਂ ਕੱਖ ਨਹੀਂ, ਜਦੋਂ ਮੈਂ ਵੇਖਦਾ ਆਪਣੇ ਘਰ ਵੱਲ ਮੇਰੇ ਪੱਲੇ ਕੱਖ ਨਹੀਂ, ਤੇ ਜਦੋਂ ਮੈਂ ਵੇਖਦਾ ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਵੱਲ, ਫਿਰ ਇੰਨੀ ਅਕਲ, ਇੰਨਾ ਵੱਡਾ ਗੁਣਾਂ ਦਾ ਖਜ਼ਾਨਾ ਤੁਹਾਡੇ ਵੱਲ ਵੇਖ ਕੇ ਮੈਨੂੰ ਗਰੀਬੀ ਨਹੀਂ ਲੱਗਦੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਨੋਟ ਕਰੋ, ਤੁਹਾਡੇ ਵੱਲ ਵੇਖ ਕੇ ਮੈਨੂੰ ਆਪਣੇ ਆਪ ਨੂੰ ਮੈਂ ਭਾਗਾਂ ਵਾਲਾ ਸਮਝਦਾ, ਮੇਰੇ ਕੋਲ ਤੁਸੀਂ ਹੋ, ਤੁਹਾਡੇ ਵਰਗਾ ਗਿਆਨ ਮੇਰੇ ਕੋਲ ਹੈ। ਐਦਾਂ ਸਮਝਣਾ ਜੀ ਸਿੱਖੋ ਆਪਾਂ, ਸਿੱਖ ਕਦੇ ਗਰੀਬ ਨਹੀਂ। ਜੇ ਸਿੱਖ ਹੈ ਫਿਰ ਗਰੀਬ ਨਹੀਂ। ਜੇ ਗੁਰਬਾਣੀ ਦਾ ਗਿਆਨ ਤੁਹਾਡੇ ਕੋਲ ਹੈ, ਗੁਣ ਤੁਹਾਡੇ ਕੋਲ ਨੇ, ਫਿਰ ਕੋਈ ਗਰੀਬ ਨਹੀਂ। ਸੋਹਣੇ ਬਣਾ ਦੇਣਗੇ, ਸਾਰੀ ਦੁਨੀਆ 'ਚ ਕਦਰ ਪਏਗੀ। ਲੋਕਾਂ ਨੇ ਜੇਬ ਨਹੀਂ ਵੇਖਣੀ, ਤੇਰੀ ਸੋਚ ਵੇਖਣੀ ਹੈ, ਵਿਚਾਰ ਵੇਖਣੇ ਨੇ। ਬਾਣੀ ਨੂੰ ਪੜ੍ਹ ਕੇ ਗੱਲ ਵੇਖੀਂ, ਗੱਲ ਕਿੱਦਾਂ ਦੀ ਕਰਦਾ ਤੂੰ। ਇੱਕ ਆਪਾਂ ਆਮ ਹੀ ਕਹਿ ਦਿੰਦੇ ਆ, ਯਾਰ 1.25 ਲੱਖ ਦੀ ਇੱਕ ਗੱਲ ਕਰਦਾ, ਕਹਿਣ 'ਚ ਆ ਜਾਂਦਾ 1.25 ਲੱਖ। ਪਰ ਜਦੋਂ ਬੰਦਾ ਗੁਰਬਾਣੀ ਦਾ ਗਿਆਨ ਲਵੇ, ਉਹਦੀ ਇੱਕ ਇੱਕ ਗੱਲ ਦੀ ਕੀਮਤ ਪਾਈ ਨਹੀਂ ਜਾ ਸਕਦੀ, ਬੜਾ ਮਹਿੰਗਾ ਹੋ ਜਾਂਦਾ ਹੈ। ਸਿਆਣੀਆਂ ਗੱਲਾਂ ਕਰਦਾ ਹੈ। ਮਹਿੰਗਾ ਬੰਦਾ ਮਹਿੰਗੇ ਕੱਪੜੇ ਪਾ ਕੇ ਨਹੀਂ ਹੁੰਦਾ, ਮਹਿੰਗਾ ਬੰਦਾ ਮਹਿੰਗੇ ਜੁੱਤੇ ਪਾ ਕੇ ਨਹੀਂ ਹੁੰਦਾ, ਮਹਿੰਗੀ ਗੱਡੀ 'ਚ ਬਹਿ ਕੇ ਕੋਈ ਮਹਿੰਗਾ ਨਹੀਂ ਹੁੰਦਾ, ਮਹਿੰਗੀ ਕੋਠੀ 'ਚ ਰਹਿ ਕੇ ਕੋਈ ਮਹਿੰਗਾ ਨਹੀਂ ਹੁੰਦਾ, ਮਹਿੰਗੇ ਪੈਲਸਾਂ 'ਚ ਵਿਆਹ ਕਰਕੇ ਕੋਈ ਮਹਿੰਗਾ ਨਹੀਂ ਹੁੰਦਾ, ਮਹਿੰਗੇ ਹੋਟਲਾਂ 'ਚ ਖਾ ਕੇ ਕੋਈ ਮਹਿੰਗਾ ਨਹੀਂ ਹੁੰਦਾ। ਮਹਿੰਗਾ ਉਹ ਹੈ ਜਿਹਦੇ ਵਿਚਾਰ ਮਹਿੰਗੇ ਹੈ। ਯਾਰ ਐਡੇ ਵੱਡੇ ਹੋਟਲ ਵਿੱਚ ਬੈਠਾ ਖਾਂਦਾ ਹੈ, ਬ੍ਰਾਂਡਡ ਕੱਪੜੇ ਪਾਉਂਦਾ, ਬ੍ਰਾਂਡਡ ਜੁੱਤੇ ਪਾਉਂਦਾ, ਜਦੋਂ ਕਰਦੇ ਆ ਗੱਲ ਮਾਰਦਾ ਜਬਲੀਆਂ। ਜਦੋਂ ਉਹਦੇ ਨਾਲ ਗੱਲਬਾਤ ਕਰੋਗੇ, ਸਿਰੇ ਦਾ ਜੱਬਲ ਤੇ ਜਬਲੀਆਂ ਮਾਰਦਾ, ਕਿੱਧਰੋਂ ਮਹਿੰਗਾ? ਜਿਹੜਾ ਬੰਦਾ ਗਿਆਨ ਵੱਲੋਂ ਸਸਤਾ ਹੈ, ਇੱਥੋਂ ਸਸਤਾ ਹੈ ਜਿਹੜਾ, ਉਹਨੇ ਸਸਤਾ ਰਹਿਣਾ ਹੈ, ਜਿੰਨੇ ਮਰਜ਼ੀ ਬ੍ਰਾਂਡਡ ਕੱਪੜੇ ਪਾਈ ਫਿਰੇ। ਜਿਹੜਾ ਇੱਥੋਂ ਸਸਤਾ ਹੈ, ਜਿਹਦੇ ਵਿਚਾਰ ਮਹਿੰਗੇ ਨਹੀਂ, ਉਹਨੇ ਸਸਤਾ ਹੀ ਰਹਿਣਾ ਹੈ ਜੀ, ਸਸਤਾ। ਤੇ ਜਿਨ੍ਹਾਂ ਦੇ ਕੋਲ ਆ ਸਤਿਗੁਰੂ ਦਾ ਗਿਆਨ ਹੋਵੇ, ਉਹ ਅਮੀਰ ਨੇ, ਉਹਨਾਂ ਦੀ ਰੀਸ ਨਹੀਂ ਕਰ ਸਕਦਾ ਕੋਈ। ਕੱਲਾ ਪੈਸਾ ਚਾਰ ਕੌਡੀਆਂ ਨੇ। ਮਹਾਰਾਜ ਕਹਿੰਦੇ, ਜਿਨ ਕੈ ਪੱਲੇ ਧਨ ਵਸੈ। ਕਹਿੰਦੇ ਪੈਸਾ ਬਹੁਤ ਹੈ ਜੀ ਮਹਾਰਾਜ। ਜਿੱਦਾਂ ਆਪਾਂ ਸਵਾਲ ਕਰੀਏ ਵੀ ਗੁਰੂ ਜੀ ਆਹ ਬੰਦੇ ਦੇ ਕਿੱਡੇ ਭਾਗ ਚੰਗੇ ਆ ਜੀ, ਵੇਖੋ ਅਮੀਰ ਹੈ। ਗੁਰੂ ਜੀ ਕਹਿੰਦੇ ਜਿਨ ਕੈ ਪੱਲੇ ਧਨ ਵਸੈ, ਪੈਸਾ ਹੀ ਹੈ, ਤਿਨ ਕਾ ਨਾਉ ਫਕੀਰ, ਤੇ ਫਕੀਰ ਬੰਦਾ ਹੈ। ਜੇ ਗੁਣ ਨਹੀਂ, ਜੇ ਅਕਲ ਨਹੀਂ, ਜੇ ਸਮਝ ਨਹੀਂ, ਜੇ ਚੰਗੀ ਸੋਚ ਨਹੀਂ, ਜੇ ਵਿਚਾਰ ਚੰਗੀ ਨਹੀਂ ਇਹਦੇ ਕੋਲ, ਇਹਨੂੰ ਕਹਿਣਾ ਅਮੀਰ ਹੈ। ਮਹਾਰਾਜ ਬਹੁਤ ਅਮੀਰ ਹੈ। ਕਹਿੰਦੇ ਲੈ, ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਤੇ ਕੁਛ ਨਹੀਂ, ਫਕੀਰ ਬੰਦਾ ਹੈ, ਕੱਖ ਨਹੀਂ ਇਹਦੇ ਪੱਲੇ। ਤੇ ਮਹਾਰਾਜ ਤੁਸੀਂ ਅਮੀਰ ਕਿਹਨੂੰ ਮੰਨਦੇ ਹੋ? ਕਹਿੰਦੇ ਜਿਨ ਕੈ ਹਿਰਦੈ ਤੂੰ ਵਸਹਿ ਤੇ ਨਰ ਗੁਣੀ ਗਹੀਰ। ਆਹ ਹੈ ਗੁਣਾਂ ਦਾ ਸਾਗਰ। ਛੱਪਰੀ 'ਚ ਰਹਿੰਦਾ ਹੋਵੇ ਭਾਵੇਂ, ਭਲੀ ਸੁਹਾਵੀ ਛਾਪਰੀ ਜਾ ਮੈਂ ਗੁਣ ਗਾਏ, ਕਿਤੀ ਕਾਮ ਨਾ ਤੁਲ ਹਰ ਜਿਤ ਹਰ ਬਿਸਰਾਏ। ਛੱਪਰੀਆਂ 'ਚ ਰਹਿਣ ਵਾਲੇ ਵੀ ਪਿਆਰੇ ਲੱਗਦੇ ਆ ਜੀ।
ਕਹਿੰਦੇ ਸੋਹਣਾ ਲੱਗਦਾ ਹੈ, ਵਿਚਾਰ ਚੰਗੀ ਹੈ, ਸੋਚ ਚੰਗੀ ਹੈ, ਗੱਲਬਾਤ ਵੇਖ ਇਹਦੀ, ਇੱਕ ਇੱਕ ਬਚਨ ਇਹਦਾ ਕਿੱਡਾ ਮਹਿੰਗਾ ਹੈ। ਰਸ ਹੀ ਫੇਰ ਆਉਂਦਾ ਪਿਆਰਿਓ। ਸੋਚ ਵਧੀਆ ਹੋਵੇ। ਭਲਾ ਸੋਚ ਵਧੀਆ ਕਿਵੇਂ ਬਣਦੀ ਹੈ? ਨੋਟ ਕਰੋ ਮੇਰੇ ਨੌਜਵਾਨ ਵੀਰੋ ਭਰਾਵੋ, ਨੋਟ ਕਰਿਓ ਜਰਾ। ਸਾਰਾ ਦਿਨ ਪੁੜੀਆਂ ਮਲ ਕੇ, ਆ ਨਸ਼ੇ ਤਰ੍ਹਾਂ ਤਰ੍ਹਾਂ ਦੇ ਕਰਕੇ, ਪਤਾ ਨਹੀਂ ਕਿੰਨੇ ਤਰ੍ਹਾਂ ਦੇ ਨਸ਼ੇ ਅੱਜ ਚੱਲ ਰਹੇ ਐ, ਇਹ ਕੁਝ ਕਰਕੇ ਸੋਹਣੇ ਨਹੀਂ ਬਣ ਲੱਗੀਦਾ। ਗੁਰਬਾਣੀ ਦਾ ਗਿਆਨ ਹੈ ਜਿਹੜਾ, ਇਹ ਬੰਦੇ ਨੂੰ ਸੋਹਣਾ ਬਣਾਉਂਦਾ ਹੈ। ਗੁਰਬਾਣੀ ਦੇ ਗਿਆਨ ਨਾਲ ਤੁਹਾਡੀ ਵਿਚਾਰ ਸੋਹਣੀ ਹੋਏਗੀ। ਮੱਤ ਵਿੱਚ, ਆ ਵੇਖੋ, ਮੱਤ ਵਿੱਚ ਰਤਨ ਜਵਾਹਰ ਮਾਣਕ, ਆ ਨਗ ਜੇ ਨਾ ਵਿਖਾ। ਆ ਵੇਖੋ ਜੀ ਨਗ ਪਾਇਆ, ਐਦਾਂ ਨਾ ਵਿਖਾ ਵੀ ਆਹ ਨਗ ਵੇਖੋ ਜੀ ਮੇਰੇ, ਆਹ ਡਾਇਮੰਡ ਪਾਇਆ ਵੇਖੋ ਜੀ ਮੇਰੇ, ਆਹ ਹਾਰ ਪਾਇਆ ਵੇਖੋ ਜੀ ਮੇਰੇ, ਆ ਮੇਰੇ ਕੱਪੜੇ ਵੇਖ ਲਓ ਜੀ। ਕਹਿੰਦੇ ਇਹ ਛੱਡ ਦੇ, ਚੰਗੀ ਗੱਲ ਹੈ, ਤੇਰੇ ਕੋਲ ਪੈਸੇ ਹੈ ਨੇ, ਸੋਨਾ ਹੈ, ਹੀਰੇ ਹੈ ਨੇ, ਮਾੜਾ ਨਹੀਂ ਪਾਈ ਫਿਰਦਾ, ਪਰ ਆ ਵਿਖਾ। ਮੱਤ ਵਿੱਚ ਤੇਰੀ ਵਿੱਚ ਸੋਹਣੇ ਸੋਹਣੇ ਮਹਿੰਗੇ ਮਹਿੰਗੇ ਵਿਚਾਰ ਚਾਹੀਦੇ ਸੀ। ਮੱਤ ਵਿੱਚ ਰਤਨ ਜਵਾਹਰ ਮਾਣਕ ਕਿਵੇਂ ਆ ਜਾਂਦੇ ਆ ਜੀ ਅੱਗੇ? ਜੇ ਇੱਕ ਗੁਰ ਕੀ ਸਿੱਖ ਸੁਣੀ।
ਸਿੱਖ ਸੁਣੀ।
ਆ ਸਿੱਖਿਆ ਸੁਣਨੀ ਸ਼ੁਰੂ ਕਰਦੇ, ਮੱਤ ਵਿੱਚ ਪੈਦਾ ਹੋਣਗੇ ਆਪਣੇ ਆਪ, ਆਪਣੇ ਆਪ ਆਉਣਗੇ ਜੀ ਵਿਚਾਰ। ਇੱਕ ਇੱਕ ਵਿਚਾਰ ਦੀ ਕੀਮਤ ਕੋਈ ਨਹੀਂ, ਇਹ ਮਹਿੰਗੇ ਬੜੇ ਆ। ਹੁਣ ਵੇਖਿਓ, ਸੁਣੋ, ਧਿਆਨ ਨਾਲ ਨੋਟ ਕਰਿਓ। ਵਿਆਹ ਹੋਇਆ ਜੀ, ਸਾਲ ਹੋ ਗਿਆ ਵਿਆਹ ਹੋਏ ਨੂੰ, 10 ਲੱਖ ਦੀ ਗੱਡੀ ਹੈ, ਵੱਡੀ ਕੋਠੀ ਦੇ ਵਿੱਚੋਂ ਪਤੀ ਪਤਨੀ ਗਏ ਐ, ਗੱਡੀ ਦੇ ਵਿੱਚ ਹੀ ਲੜ ਪਏ। ਸਾਲ ਵਿਆਹ ਨੂੰ ਹੋਇਆ, ਗੱਡੀ 'ਚ ਹੀ ਲੜ ਪਏ। ਹੁਣ ਗੱਡੀ 'ਚ ਲੜਾਈ ਛਿੜ ਪਈ, ਦੋਵੇਂ ਪਤੀ ਪਤਨੀ ਲੜ ਪਏ, ਵਾਪਸ ਆ ਗਏ ਘਰੇ, ਗੱਡੀ 'ਚੋਂ ਉਤਰੇ, ਘਰੇ ਆ ਗਏ। ਬੀਬੀ ਨੇ ਮੁੰਦਰੀਆਂ ਪਾਈਆਂ ਹੋਈਆਂ, ਡਾਇਮੰਡ ਲੱਗੇ ਹੋਏ ਐ। ਕਾਕੇ ਨੇ ਵੀ ਬਥੇਰਾ ਕੁਝ ਪਾਇਆ ਹੋਇਆ, ਜੰਜੀਰੀ ਵੀ ਪਾਈ ਹੋਈ ਹੈ, ਕੜਾ ਪਾਇਆ ਹੋਇਆ, ਸਾਰਾ ਕੁਝ ਬਹੁਤ ਵਧੀਆ ਹੈ। ਮਹਿੰਗੇ 50,000 ਦੇ ਸੋਫੇ ਤੇ ਬੈਠੇ ਇੱਕ ਦੂਜੇ ਨਾਲ ਲੜਦੇ ਐ। ਕੋਠੀ 50 ਲੱਖ ਦੀ ਹੈ, 50 ਲੱਖ ਦੀ ਕੋਠੀ, 50,000 ਦਾ ਸੋਫਾ, 20 ਲੱਖ ਦੇ ਗਹਿਣੇ ਪਾਏ ਆ ਬੀਬੀ ਨੇ, 20 ਲੱਖ ਦੇ ਗਹਿਣੇ ਐ, ਸੋਫਾ ਮਹਿੰਗਾ ਹੈ, 20 ਲੱਖ ਦੀ ਗੱਡੀ ਚੋਂ ਉਤਰ ਕੇ ਆਏ ਐ, ਲੜਦੇ ਨੇ ਐ ਇੱਕ ਦੂਜੇ ਕੰਨੀ ਉਂਗਲਾਂ ਕਰ ਕਰਕੇ, ਤੂੰ ਮੇਰੀ ਜ਼ਿੰਦਗੀ ਬਰਬਾਦ ਕਰਤੀ, ਉਹ ਕਹਿੰਦੇ ਤੂੰ ਮੇਰੀ ਜ਼ਿੰਦਗੀ ਬਰਬਾਦ ਕਰਤੀ, ਕਲੇਸ਼ ਪਿਆ ਪਿਆ। ਹੁਣ ਮੈਨੂੰ ਜਰਾ ਜਵਾਬ ਦਿਓ, ਐ ਝਗੜਾ ਚੱਲ ਰਿਹਾ ਪੂਰਾ। ਹੁਣ 50,000 ਦੇ ਸੋਫੇ ਹੁਣ ਇਹਨਾਂ ਨੂੰ ਸ਼ਾਂਤੀ ਦੇ ਸਕਦੇ ਨੇ? ਬੋਲੋ। ਜਿਹੜੇ ਡਾਇਮੰਡ ਪਾਏ ਨੇ ਉਹ, ਜਿਹੜੀ ਗੱਡੀ ਖੜੀ ਹੈ ਬਾਹਰ, ਉਹ ਸ਼ਾਂਤੀ ਦਊ ਕੁਛ? ਹੁਣ ਇੱਥੇ ਝਗੜਾ ਚੱਲ ਰਿਹਾ ਜਦੋਂ, ਉਹਦੇ 'ਚ ਤੇ ਲੜਦੇ ਸੀ ਬੈਠੇ। ਸੋਫੇ ਕੀ ਕਰਨਗੇ? ਸੋਫਿਆਂ ਉੱਤੇ ਤੇ ਬਹਿ ਕੇ ਤੂੰ ਤੂੰ ਮੈਂ ਮੈਂ ਚੱਲਦੀ ਹੈ।
ਡਾਇਮੰਡ ਕੀ ਕਰਨਗੇ? ਉਹ ਤੇ ਉਂਗਲ ਐ ਪਾਇਆ ਹੋਇਆ, ਉਹ ਤੇ ਐ ਉਹਦੇ ਕੰਨੀ ਉਂਗਲ, ਉਹ ਕੀ ਕਰੂ ਵਿਚਾਰਾ ਉੱਥੇ ਡਾਇਮੰਡ? ਸੋਨਾ ਕੀ ਕਰੂ ਉੱਥੇ? ਲੈ ਦੋਨੇ ਜਣੇ ਲੜਾਈ, ਕੱਪੜੇ ਲੀੜੇ ਉੱਥੇ ਹੁਣ ਪੈਂਟ ਕੋਟ ਕੀ ਕਰੇ? ਝਗੜਾ ਚੱਲ ਰਿਹਾ। ਲਓ ਜੀ, ਲੜਦਿਆਂ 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 ਗੱਲ ਤਲਾਕ ਤੱਕ ਪਹੁੰਚੀ ਪਈ ਹੈ। ਰਿਸ਼ਤੇਦਾਰੀ ਵਿੱਚ ਕੋਈ ਸਿਆਣਾ ਹੈ, ਉਹ ਆ ਗਿਆ। ਲੈ 5-10 ਕੁ ਮਿੰਟ, 10 ਕੁ ਮਿੰਟ ਮੁੰਡੇ ਨਾਲ ਗੱਲ ਕੀਤੀ ਇਕੱਲੇ ਨਾਲ ਬਹਿ ਕੇ, 10-15 ਮਿੰਟ ਉਹ ਬੱਚੀ ਨਾਲ ਗੱਲ ਕੀਤੀ।
Are you ready for the Game Awards?